ਇਸ ਕਰਕੇ ਸਾਡੀ ਜਥੇਬੰਦੀ ਭਾਰਤੀ ਕਿਸਾਨ ਏਕਤਾ ਉਗਰਾਹਾਂ ਵੱਲੋਂ ਅਸੀਂ ਭਰਾਵੋ ਇਹ ਕਹਿੰਦੇ ਵੇ ਵੀ ਘਰ ਢਾਉਣਾ ਇਹ ਬਹੁਤ ਸੌਖਾ ਹੈਗਾ। ਇੱਥੇ ਜਿਹੜਾ ਵੀ ਕੋਈ ਨੁਮਾਇੰਦਾ ਹੈਗਾ ਪਿੰਡ ਦਾ, ਜੋ ਵੀ ਕੋਈ ਮੋਹਤਬਰ ਬਾਈ, ਇਹ ਐਂ ਘਰ ਢਹਾਉਂਦੇ ਨੇ ਇੱਥੇ, ਭਰਾਵੋ ਉਹਨਾਂ ਨੂੰ ਬੇਨਤੀ ਕਰਦੇ ਸੀ ਦੇ ਚਰਨਾਂ ਦੇ ਵਿੱਚ ਵੀ ਅਸੀਂ ਭਰਾਵੋ ਤੁਹਾਡੇ ਚਰਨਾਂ 'ਚ ਬੇਨਤੀ ਇਹ ਕਰਦੇ ਹਾਂ ਵੀ ਯਾਰ ਤੁਹਾਡੇ ਨਗਰ ਦੇ ਲੋਕਾਂ ਦੇ ਘਰ ਨੇ ਇਹ ਘਰ, ਤੁਸੀਂ ਕਿਰਪਾ ਕਰਕੇ ਇਹਨਾਂ ਤੋਂ ਤੁਸੀਂ ਵਾਜਬ ਪੈਸੇ ਲੈ ਕੇ ਇਹਨਾਂ ਦੇ ਨਾਂ ਮਾਲਕੀ ਹੱਕ ਕਰੋ। ਜੋ ਵੀ ਪੰਚਾਇਤ ਇੱਥੇ ਪ੍ਰਸ਼ਾਸਨ ਦੇ ਅਧਿਕਾਰੀ ਆਏ ਨੇਗੇ, ਅਸੀਂ ਉਹਨਾਂ ਨੂੰ ਬੇਨਤੀ ਕਰ ਦਿਆਂਗੇ ਵੀ ਯਾਰ ਜੇ ਇਹਨਾਂ ਦਾ ਤੁਹਾਨੂੰ ਐਂ ਲੱਗਦਾ ਹੈ ਵੀ ਇਹ ਸਰਕਾਰੀ ਜਗ੍ਹਾ ਹੈ, ਇਹ ਸਰਕਾਰੀ ਜਗ੍ਹਾ 'ਚ ਬਾਈ ਘਰ ਪਵਾਏ ਕਿਹਨੇ ਪਹਿਲਾਂ? ਉਦੋਂ ਕਿਉਂ ਨਹੀਂ ਕਿਸੇ ਨੇ ਰੋਕਿਆ ਹੈਗਾ? ਜੇ ਇਹ ਪਏ ਹੋਏ ਨੇ, ਅਸੀਂ ਕਹਿੰਦੇ ਉਹਨਾਂ ਪਏ ਹੋਇਆਂ ਤੋਂ ਵਾਜਬ ਪੈਸੇ ਲੈ ਕੇ ਇਹਨਾਂ ਨੂੰ ਮਾਲਕੀ ਹੱਕ ਕਰੋ। ਇਸ ਲਈ ਭਰਾਵੋ ਘਰ ਨਹੀਂ ਢਹਾਉਣਾ ਚਾਹੀਦਾ ਕਿਸੇ ਦਾ ਘਰ। ਸਾਰੀ ਜ਼ਿੰਦਗੀ ਦੇ ਵਿੱਚ ਇੱਕ ਮਸਾਂ ਬਣਦਾ ਬੰਦੇ ਤੋਂ, ਉਹ ਵੀ ਵਿਚਾਰੇ ਮਜ਼ਦੂਰਾਂ ਦੇ, ਛੋਟੇ ਕਿਸਾਨਾਂ ਦੇ ਘਰ ਨੇਗੇ, ਇਹ ਘਰ ਨਹੀਂ ਪਾ ਸਕਦੇ ਬਾਈ ਦੁਬਾਰੋਂ। ਜੇ ਤੁਹਾਡੇ ਪਿੰਡ ਦੇ ਲੋਕਾਂ ਦਾ ਘਰ ਢਹਿ ਜਾਂਦਾ ਹੈ ਤਾਂ ਬਾਈ ਇਹਨਾਂ ਖਬਰਾਂ ਲੱਗਣਗੀਆਂ, ਖਬਰਾਂ ਕੱਲ੍ਹ ਨੂੰ ਅਖਬਾਰਾਂ ਦੇ ਵਿੱਚ, ਆਹ ਪਿੰਡ ਦੇ ਲੋਕਾਂ ਨੂੰ ਕਹਿਣਗੇ ਵੀ ਬਾਈ ਤੁਸੀਂ ਹਾਂ ਦਾ ਨਾਰਾ ਕਿਉਂ ਨਹੀਂ ਮਾਰਿਆ ਲੋਕਾਂ ਵਾਸਤੇ? ਤੁਹਾਨੂੰ ਆਉਣ ਪੱਤਰਕਾਰ ਆਉਣਗੇ ਇੱਥੇ, ਪੱਤਰਕਾਰਾਂ ਨੇ ਪੁੱਛਣਾ ਪਿੰਡ ਦੇ ਲੋਕਾਂ ਨੂੰ ਵੀ ਬਾਈ ਘਰ ਢਹਾਉਣ ਵਾਲੇ ਕੌਣ ਸੀਗੇ ਤੇ ਘਰ ਬਚਾਉਣ ਵਾਲੇ ਕੌਣ ਸੀਗੇ। ਇਸ ਲਈ ਇਹ ਭਰਾਵੋ ਤੁਹਾਡੇ ਸਾਰੇ ਨਗਰ ਦੇ ਚਰਨਾਂ 'ਚ ਬੇਨਤੀ ਕਰ ਦਿਆਂਗੇ ਅਸੀਂ ਵੀ ਭਰਾਵੋ ਬਾਹਰ ਆਓ ਘਰਾਂ ਦੇ ਵਿੱਚੋਂ। ਜੇ ਅੱਜ ਤੁਸੀਂ ਐਂ ਦੇਖ ਲਿਆ ਵੀ ਆਹ ਪੰਜ ਸੱਤ ਘਰਾਂ ਦੇ ਘਰ ਢਹਿ ਰਹੇ ਨੇ, ਤਾਂ ਬਾਈ ਆਉਣ ਵਾਲੇ ਸਮੇਂ ਦੇ ਵਿੱਚ ਸਾਰਿਆਂ ਦੇ ਘਰ ਢਹਿਣਗੇ। ਇਸ ਲਈ ਐ ਨਾ ਸੋਚੋ ਵੀ ਆਹ ਥੋੜ੍ਹਾ ਜਿਹਾ ਮਜ਼ਦੂਰਾਂ ਦੇ ਜਾਂ ਥੋੜ੍ਹਾ ਜਿਹਾ ਕਿਸਾਨਾਂ ਦੇ, ਗਰੀਬ ਕਿਸਾਨਾਂ ਦੇ ਘਰ ਢਹਿ ਨੇ। ਅਸੀਂ ਪਿੰਡ ਦੀ ਪੰਚਾਇਤ ਦੇ ਪੈਰੀਂ ਹੱਥ ਲਾਉਂਦੇ ਹਾਂ ਬਾਈ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ ਪਿੰਡ ਦੀ ਪੰਚਾਇਤ ਦਾ ਵੀ ਭਰਾਵੋ ਘਰ ਨਾ ਢਾਹਿਓ ਕਿਸੇ ਦਾ। ਉਹ ਘਰ ਬਹੁਤ ਆਲਣੇ ਬਹੁਤ ਔਖੇ ਬਣਦੇ ਨੇ ਬਾਈ ਓਏ। ਆਪਾਂ ਕਹਿੰਦੇ ਹਾਂ ਕਿਸੇ ਜਾਨਵਰ ਦਾ ਵੀ ਆਲਣਾ ਢਹਿ ਜੇ ਨਾ, ਉਹ ਜਾਨਵਰ ਤੋਂ ਆਲਣਾ ਨਹੀਂ ਬਣਦਾ। ਇਸ ਕਰਕੇ ਇਹ ਤਾਂ ਬਾਈ ਇਹ ਘਰ ਛੋਟੇ ਛੋਟੇ ਲੋਕਾਂ ਨੇ ਪਾ ਕੇ ਆਪਦਾ ਗਰੀਬ ਕਿਵੇਂ ਵਸੇਬਾ ਕਰ ਰਹੇ ਨੇਗੇ। ਇਸ ਲਈ ਸਾਥੀਓ ਤੁਹਾਡੇ ਚਰਨਾਂ 'ਚ ਬੇਨਤੀ ਹੈ ਵੀ ਅਸੀਂ ਕਹਿੰਦੇ ਹਾਂ ਵੀ ਭਰਾਵੋ ਸਾਰੇ ਨਗਰ ਨੂੰ ਬੇਨਤੀ ਕਰਦੇ ਹਾਂ ਵੀ ਅੱਜ ਜੇ ਆਹ ਘਰ ਢਹਿ ਜਾਂਦੇ ਨੇ ਸਾਡੇ ਚੰਦ ਕਿਸਾਨਾਂ ਦੇ, ਮਜ਼ਦੂਰਾਂ ਦੇ, ਤਾਂ ਬਾਈ ਫਿਰ ਸਾਡੇ ਪਿੰਡ ਤੇ ਬਹੁਤ ਵੱਡਾ ਇੱਕ ਉਹ ਨਾਂ ਬੋਲੂਗਾ ਉੱਥੇ। ਇਹ ਆਉਣ ਵਾਲੇ ਸਮੇਂ ਦੇ ਵਿੱਚ ਐਂ ਕਿਹਾ ਕਰਨਗੇ ਲੋਕ ਵੀ ਬਾਈ ਆਹ ਘਰ ਢਹਿ ਗਏ, ਤੁਸੀਂ ਉਦੋਂ ਕਿਉਂ ਨਹੀਂ ਬੋਲੇ? ਤੁਹਾਡੇ ਨਗਰ ਦੇ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ, ਤੁਹਾਡੇ ਆਉਣ ਵਾਲੇ ਅਹ ਜਿਹੜੀਆਂ ਹੋਰ ਨੌਜਵਾਨ ਪੀੜ੍ਹੀਆਂ ਉੱਠਣਗੀਆਂ, ਉਹ ਪੁੱਛਣਗੀਆਂ ਵੀ ਬਾਈ ਆਹ ਘਰ ਬਚਾਉਣ ਵਾਸਤੇ ਕਿੰਨੇ ਲੋਕ ਖੜੇ ਸੀਗੇ ਤੇ ਘਰ ਢਹਾਉਣ ਵਾਲੇ ਕੌਣ ਸੀਗੇ? ਇਸ ਕਰਕੇ ਅਸੀਂ ਉਹ ਬਾਈਆਂ ਨੂੰ ਬੇਨਤੀ ਕਰਦੇ ਹਾਂ ਹੱਥ ਬੰਨ੍ਹ ਕੇ, ਜਿਹੜੇ ਘਰ।
ਢਹਾਉਣਾ ਚਾਹੁੰਦੇ ਨੇ ਵੀ ਬਾਈ ਘਰ ਨਾ ਢਹਾਇਓ, ਓਏ ਇਹ ਗਰੀਬਾਂ ਤੋਂ ਘਰ ਨਹੀਂ ਉਹ ਬਣਨੇ, ਇਹ ਇਹ ਗਰੀਬ ਵਿਚਾਰੇ ਕਿੱਥੇ ਜਾਣਗੇ? ਇਸ ਕਰਕੇ ਸਾਥੀਓ, ਇਹ ਇਕੱਠੇ ਹੋਣ ਦੀ ਲੋੜ ਆ ਭਰਾਵੋ ਸਾਨੂੰ। ਇਕੱਠੇ ਹੋ ਕੇ ਇਹ ਆਪਦਾ ਸਾਰਾ ਆਪਦਾ ਭਰਾਵੋ, ਤੁਸੀਂ ਜੇ ਏਕੇ ਜਾਓਗੇ ਤਾਂ ਬਚੋਗੇ। ਅਸੀਂ ਪਿਛਲੇ ਦਿਨੀ ਇੱਥੇ ਇਹ ਕਿਹਾ ਜਾਂਦਾ ਹੈ, ਕਿਸਾਨਾਂ ਤੇ ਮਜ਼ਦੂਰਾਂ ਦੀ ਇੱਥੇ ਭਰਾਵੋ ਲੜਾਈ ਪਾਉਂਦੇ ਨੇ ਲੋਕ, ਤਾਂ ਅਸੀਂ ਕਹਿੰਦੇ ਆ ਵੀ ਬਾਈ ਚਾਹੇ ਕਿਸਾਨ ਦਾ ਘਰ ਹੈ, ਚਾਹੇ ਮਜ਼ਦੂਰ ਦਾ ਘਰ ਹੈ, ਚਾਹੇ ਕਿਸੇ ਛੋਟੇ ਦੁਕਾਨਦਾਰ ਦਾ ਘਰ ਹੈ, ਵੀ ਬਾਈ ਇਹ ਘਰ ਨਹੀਂ ਉਹ ਪੈਂਦੇ ਦੁਬਾਰਾ ਉਹਨਾਂ ਤੋਂ। ਇਹ ਵਿਚਾਰੇ ਆਤਮ ਹੱਤਿਆ ਕਰ ਜਾਣਗੇ, ਪਰਿਵਾਰ ਕਿੱਥੇ ਜਾਣਗੇ ਜਿਨ੍ਹਾਂ ਦਾ ਘਰ ਢਹਿ ਗਿਆ ਅੱਜ, ਕਿੱਥੇ ਬਸੂ ਉਹ ਜਾ ਕੇ? ਇਸ ਲਈ ਸਾਥੀਓ, ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਵੀ ਬੈਠੋ, ਕੋਈ ਗੱਲ ਨਹੀਂ। ਜੇ ਪ੍ਰਸ਼ਾਸਨ ਚੜ੍ਹ ਕੇ ਆਊਗਾ ਫਿਰ ਕੋਈ ਨਹੀਂ ਭਰਾਵੋ, ਸਾਨੂੰ ਕੁੱਟ ਕੇ, ਸਾਨੂੰ ਲਤੜ ਕੇ, ਸਾਡੇ ਉੱਤੋਂ ਦੀ ਜੇਸੀਬੀ ਮਸ਼ੀਨਾਂ ਲਿਖਾ ਕੇ ਫਿਰ ਢਾਵੇ ਘਰ ਜੇ ਢਾਉਣੇ ਨੇ ਘਰ, ਪਰ ਐ ਕੋਈ ਘਰ ਸੌਖੇ ਤਰੀਕੇ ਨਾਲ ਢਾਹ ਜੇ, ਐ ਭਰਾਵੋ ਅਸੀਂ ਨਹੀਂ ਹੋਣ ਦਿੰਦੇ ਹੈਗੇ। ਇਸ ਕਰਕੇ ਜਿਹੜੇ ਸਾਥੀ ਆਹ ਪਰਿਵਾਰ ਦੀ ਹਮਦਰਦੀ ਚ ਆਏ ਨੇ, ਉਹਨਾਂ ਨੂੰ ਬੇਨਤੀ ਹੈ ਵੀ ਆਹ ਦਰੀਆਂ ਤੇ ਆਓ ਭਰਾਵੋ, ਅੰਦਰਲੇ ਪਾਸੇ ਆਓ। ਜਾਬਤਾ ਬਹੁਤ ਜ਼ਰੂਰੀ ਹੈ। ਕੋਈ ਸਾਨੂੰ ਬੋਲਦਾ ਹੈ, ਕੋਈ ਗਾਲ ਕੱਢਦਾ ਹੈ, ਕੋਈ ਗੱਲ ਨਹੀਂ, ਪਾਣੀ ਵਾਂਗੂ ਪੀਵਾਂਗੇ ਅਸੀਂ ਗਾਲਾਂ, ਅਸੀਂ ਸੌਂਚਾਂਗੇ ਗਾਲਾਂ, ਪਰ ਅਸੀਂ ਬਈ ਆਹ ਲੋਕਾਂ ਦਾ ਘਰ ਨਹੀਂ ਉਹ ਢਾਉਣ ਦਿੰਦੇ ਹੈਗੇ। ਅਸੀਂ ਇੱਥੇ ਦੇ ਸੂਝਵਾਨ ਲੋਕਾਂ ਨੂੰ, ਨਗਰ ਦੇ ਸੂਝਵਾਨ ਲੋਕਾਂ ਨੂੰ ਬੇਨਤੀ ਕਰ ਦਿਆਂਗੇ ਵੀ ਭਰਾਵੋ, ਜਦੋਂ ਐ ਕਿਸੇ ਗਰੀਬ ਦੇ ਉੱਤੇ, ਕਿਸੇ ਮਜ਼ਲੂਮ ਦੇ ਉੱਤੇ ਧੱਕਾ ਹੁੰਦਾ ਹੈ, ਤਾਂ ਸਾਡੀ ਸਿੱਖ ਕੌਮ ਹਮੇਸ਼ਾ ਧੱਕੇ ਦੇ ਬਰਖਲਾਫ ਖੜੀ ਹੈਗੀ। ਬਾਈ ਜੀ, ਜਦੋਂ ਨੌਵੇਂ ਪਾਤਸ਼ਾਹ ਨੇ ਸਿਰ ਦਿੱਤਾ, ਜਦੋਂ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਸੀਸ ਕਟਾਇਆ ਹੈਗਾ ਨਾ, ਉਦੋਂ ਨੌਵੇਂ ਪਾਤਸ਼ਾਹ ਨੇ, ਬਹਿ ਜਾਓ ਹੁਣ ਬਾਈ ਸਾਰੇ ਇੱਥੇ ਬਹਿ ਜਾਓ ਸਾਰੇ। ਜਦੋਂ ਨੌਵੇਂ ਪਾਤਸ਼ਾਹ ਨੇ ਸੀਸ ਕਟਾਇਆ ਨਾ ਚਾਂਦਨੀ ਚੌਂਕ ਦੇ ਵਿੱਚ, ਕਿਹਦੇ ਵਾਸਤੇ ਕਟਾਇਆ ਸੀਗਾ? ਹਿੰਦੂਆਂ ਵਾਸਤੇ ਕਟਾਇਆ ਸੀਗਾ। ਹਿੰਦੂਆਂ ਨੇ ਫਰਿਆਦ ਕੀਤੀ ਨੌਵੇਂ ਪਾਤਸ਼ਾਹ ਕੋਲੇ ਵੀ ਸੱਚੇ ਪਾਤਸ਼ਾਹ, ਸਾਡਾ ਜ਼ਬਰਦਸਤੀ ਧਰਮ ਤਬਦੀਲ ਕੀਤਾ ਜਾਂਦਾ ਹੈ। ਤਾਂ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਨੇ ਚਾਂਦਨੀ ਚੌਂਕ ਦੇ ਵਿੱਚ ਉਹ ਬਈ ਉਹ ਮਜ਼ਲੂਮ ਲੋਕਾਂ ਵਾਸਤੇ ਸਿਰ ਕਟਾਇਆ ਹੈ। ਤਾਂ ਉਸ ਟਾਈਮ ਦਸਵੇਂ ਪਾਤਸ਼ਾਹ ਦੀ ਉਮਰ ਨੌ ਸਾਲ ਦੀ ਸੀਗੀ, ਬਾਜਾਂ ਵਾਲੇ ਪਿਤਾ ਦੀ ਸੱਤ ਸਾਲ, ਉਹ ਨੌ ਸਾਲ ਦੀ ਉਮਰ ਦਾ ਬਾਜਾਂ ਵਾਲਾ ਪਾਤਸ਼ਾਹ ਆਪਣੇ ਪਿਤਾ ਦੀ ਉਹ ਬੁੱਕਲ ਦੇ ਵਿੱਚ ਬੈਠਾ, ਗੋਦੀ 'ਚ ਬੈਠਾ ਹੈ। ਜਦੋਂ ਕਸ਼ਮੀਰੀ ਪੰਡਤ ਆ ਕੇ ਫਰਿਆਦ ਕਰਦੇ ਨੇ ਵੀ ਸੱਚੇ ਪਾਤਸ਼ਾਹ, ਸਾਡੇ ਐ ਤਰੀਕੇ ਨਾਲ ਸਾਡੇ ਨਾਲ ਜ਼ਬਰ ਹੁੰਦਾ ਹੈ, ਰੋਜ਼ ਸਾਡਾ ਧਰਮ ਧੱਕੇ ਨਾਲ ਤਬਦੀਲ ਕਰਾਇਆ ਜਾਂਦਾ ਹੈ, ਤਾਂ ਸੱਚੇ ਪਾਤਸ਼ਾਹ ਨੌਵੇਂ ਪਾਤਸ਼ਾਹ ਨੇ ਕਿਹਾ ਵੀ ਕਿਸੇ ਮਹਾਨ ਪੁਰਸ਼ ਦਾ ਸਿਰ ਲੱਗੂਗਾ ਫੇਰ ਇਹ ਰੁਕ ਸਕਦਾ ਗਾ, ਨਹੀਂ ਰੁਕਦਾ ਨਹੀਂ। ਫਿਰ ਉਹ ਸਾਡੇ ਦਸਵੇਂ ਪਾਤਸ਼ਾਹ ਨੇ ਨੌ ਸਾਲ ਦੀ ਉਮਰ ਦੇ ਵਿੱਚ ਗੋਦੀ ਦੇ ਵਿੱਚ ਬੈਠੇ ਹੋਏ ਨੇ ਕਿਹਾ ਵੀ ਸੱਚੇ ਪਾਤਸ਼ਾਹ, ਫਿਰ ਸਭ ਤੋਂ ਮਹਾਨ ਕੌਣ ਹੋ ਸਕਦਾਗਾ? ਇਹ ਕਾਰਜ ਸੋਨੂੰ ਕਰਨਾ ਪਊਗਾ। ਐ ਆਪਦੇ ਪਿਤਾ ਨੂੰ ਬਾਈ ਨੌ ਸਾਲ ਦੀ ਉਮਰ ਦੇ ਵਿੱਚ ਉਹ ਚਾਂਦਨੀ ਚੌਂਕ 'ਚ ਸੀਸ ਲਹਾਉਣ ਭੇਜਿਆ ਸਾਡੇ ਬਾਜਾਂ ਵਾਲੇ ਪਾਤਸ਼ਾਹ ਨੇ। ਉਸ ਤੋਂ ਬਾਅਦ ਦੇ ਵਿੱਚ ਫਿਰ ਚਾਰ ਪੁੱਤ ਉਹ ਭਰਾਵੋ ਕਿਵੇਂ ਸ਼ਹੀਦ ਕਰਵਾਏ ਨੇ ਲੋਕਾਂ ਵਾਸਤੇ। ਇਸ ਲਈ ਉਹ ਭਰਾਵੋ ਸਾਡੇ ਸਿੱਖ ਧਰਮ ਸਾਨੂੰ ਇਹ ਇਹ ਕਹਿੰਦਾਗਾ ਵੀ ਬਾਈ ਜੇ ਕਿਸੇ ਮਜਲੂਮ ਤੇ ਧੱਕਾ ਹੁੰਦਾ, ਅਸੀਂ ਖੜਦੇ ਹਾਂ ਉੱਥੇ। ਸਾਡਾ ਸਿੱਖ ਧਰਮ ਇਹ ਸਾਨੂੰ ਭਰਾਵੋ ਇਜਾਜ਼ਤ ਦਿੰਦਾਗਾ, ਇਹ ਸਾਨੂੰ ਕਹਿੰਦਾਗਾ ਵੀ ਜੁਰਮ ਕਰਨਾ ਵੀ ਪਾਪ ਹੈ ਤੇ ਜੁਰਮ ਸਹਿਣਾ ਵੀ ਪਾਪ ਹੈ। ਇਸ ਕਰਕੇ ਜੇ ਗਰੀਬਾਂ ਨੇ ਆਹ ਚਾਰ ਦਸ ਗਰੀਬ ਘਰਾਂ ਨੇ ਆ ਥੋੜਾ ਬਹੁਤਾ ਇਧਰੋਂ ਥਾਂ ਟੋਭਿਆ ਥਾਂ ਦੇ ਵਿੱਚ ਬਾਈ ਜਗ੍ਹਾ ਪਾ ਲਈ, ਤਾਂ ਕੋਈ ਜੁਰਮ ਨਹੀਂ ਕੀਤਾ, ਕੋਈ ਪਾਪ ਨਹੀਂ ਕਰ ਲਿਆ ਇਹਨਾਂ ਨੇ। ਇੱਥੇ ਕਿੰਨੀ ਜ਼ਮੀਨਾਂ ਹੋਰ ਆ, ਕਿੰਨੇ ਹੋਰ ਪੰਚਾਇਤੀ ਘਰਾਂ ਦੇ ਵਿੱਚ ਆਹ ਪਿੰਡ ਦੇ ਲੋਕਾਂ ਦੇ ਘਰ ਪਏ ਹੋਣਗੇ। ਜੇ ਉਹਨਾਂ ਨੂੰ ਐ ਲੱਗਦਾ ਹੋਵੇ ਵੀ ਯਾਰ ਸਾਡੇ ਘਰਾਂ ਦੀ ਗੱਲ ਨਹੀਂ, ਆਹ ਤਾਂ ਟੋਬੇ ਦੇ ਘਰਾਂ ਦੀ ਗੱਲ ਆ, ਬਾਰਾਂ ਤੇਰਾਂ ਘਰਾਂ ਦੀ, ਇਹ ਬਾਈ ਤੁਹਾਡੇ ਘਰਾਂ ਵੱਲ ਵੀ ਆਉਣੀ ਆ ਵਾਰੀ ਜੇ ਤੁਸੀਂ ਨਾ ਬੋਲੇ। ਇਸ ਲਈ ਇਹ ਲੀਹ ਨਾ ਪੈਣ ਦਿਓ ਲੋਕੋ, ਇਹ ਇਕੱਠੇ ਹੋ ਕੇ ਲੜੋ। ਸਾਡੇ ਪਿੰਡ ਦੀਆਂ ਮਾਵਾਂ ਭੈਣਾਂ ਨੂੰ ਬੇਨਤੀ ਕਰ ਦਿਆਂਗੇ ਵੀ ਦਰਵਾਜ਼ਿਆਂ 'ਚ ਨਾ ਖੜੋ, ਆਓ ਆ ਇੱਥੇ ਸਾਡੀਆਂ ਭੈਣਾਂ ਬੈਠੀਆਂ ਨੇ ਆ ਦਰੀਆਂ ਦੇ ਉੱਤੇ, ਇੱਥੇ ਬੈਠੋ ਦਰੀਆਂ ਦੇ ਉੱਤੇ ਆ ਕੇ। ਇਸ ਲਈ ਅਸੀਂ ਭਰਾਵੋ ਇਹ ਕਹਿੰਦੇ ਆ ਕਿ ਅਸੀਂ ਕਿਸੇ ਡਿਵੈਲਪਮੈਂਟ ਦਾ ਵਿਰੋਧ ਨਹੀਂ ਕਰਦੇ। ਇੱਥੇ ਸਰਕਾਰਾਂ ਕਿਵੇਂ ਚੜ੍ਹ ਚੜ੍ਹ ਆਉਂਦੀਆਂ ਨੇਗੀਆਂ। ਅਸੀਂ ਭਰਾਵੋ ਅੱਜ ਕਾਨੂੰਨ ਇੱਥੇ ਕੀ ਬਣੀ ਜਾਂਦੇ ਨੇ। ਆ ਜਿਹੜੇ ਸਾਡੇ ਖੇਤੀ ਕਰਨ ਵਾਲੇ ਕਿਸਾਨ, ਕੁਛ ਉਹਨਾਂ ਨੂੰ ਐਂ ਲੱਗਦਾ ਹੋਵੇ ਵੀ ਯਾਰ ਤਾਂ ਮਜ਼ਦੂਰਾਂ ਨਾਲ ਹੋ ਰਿਹਾ। ਇਹ ਬਾਈ ਆ ਸਾਡੇ ਘਰ ਵੀ ਜਾਣਗੇ, ਸਾਡੇ ਖੇਤ ਧੱਕੇ ਨਾਲ ਦਬਦੇ ਨੇ, ਧੱਕੇ ਨਾਲ। ਆ ਤੁਸੀਂ ਦੇਖਿਆ ਪਿਛਲੇ ਦਿਨੀ ਬਠਿੰਡੇ ਦੇ ਵਿੱਚ ਆ ਜਿਹੜੀ ਭਾਰਤਮਾਲਾ ਰੋਡ ਨਿਕਲ ਰਿਹਾ, ਉਹ ਧੱਕੇ ਨਾਲ ਦੱਬੀ ਜਾ ਰਹੀ ਹੈ। ਅਸੀਂ ਜਾਂਦੇ ਹਾਂ ਉੱਥੇ, ਉਹ ਧੱਕੇ ਨਾਲ ਦੱਬਦੇ ਨੇ, ਕਹਿੰਦੇ ਵੀ ਚਾਲੀ ਲੱਖ ਰੁਪਇਆ ਤੁਹਾਡੇ ਖਾਤੇ 'ਚ ਪਾਤਾ, ਆ ਚੱਕ ਲਓ ਚਾਲੀ ਲੱਖ ਰੁਪਇਆ ਕਿੱਲੇ ਦੇ ਹਿਸਾਬ ਨਾਲ। ਪਰ ਜਦੋਂ ਉਹ ਪਰਿਵਾਰ ਕਹਿੰਦੇ ਨੇਗੇ ਵੀ ਯਾਰ ਬਾਕੀ ਲੋਕਾਂ ਨੂੰ ਅੱਸੀ ਅੱਸੀ ਲੱਖ ਪਿਆ, ਵੀ ਸਾਡਾ ਚਾਲੀ ਲੱਖ ਨਾਲ ਕਾਹਤੋਂ ਦੱਬਦੇ ਹੋ, ਵੀ ਸਾਨੂੰ ਵੀ ਫਿਰ ਓਨਾ ਮੁੱਲ ਦਿਓ, ਕਿਉਂਕਿ ਸਾਡੀ ਵੀ ਜ਼ਮੀਨ ਉਹੋ ਜਿਹੀ ਹੈ। ਫਿਰ ਭਰਾਵੋ ਜਦੋਂ ਧੱਕੇ ਨਾਲ ਉਹ ਜ਼ਮੀਨ ਦੱਬਦੇ ਨੇ ਤਾਂ ਤੁਹਾਡੀ ਜਥੇਬੰਦੀ ਆ ਭਾਰਤੀ ਕਿਸਾਨੀ ਏਕਤਾ ਉਗਰਾਹਾਂ ਡਟ ਕੇ ਖੜੀ ਆ ਉੱਥੇ ਬਾਈ। ਇਸ ਲਈ ਫਿਰ ਭਰਾਵੋ ਉੱਥੇ ਉੱਥੇ ਪਰਚੇ ਪਏ ਨੇ ਤਿੰਨ ਸੌ ਸੱਤ ਦੇ, ਸਾਡੇ ਤੇ ਪਰਚੇ ਪਏ ਨੇ ਬਾਈ। ਕਹਿੰਦੇ ਹੋਣਗੇ ਪਿੰਡ ਦੇ ਕੁਝ ਲੋਕ ਵੀ ਪੈਸੇ ਲੈਂਦੇ ਨੇ, ਇਹ ਪੈਸੇ ਲੈ ਕੇ ਧਰਨੇ ਲਾਉਂਦੇ ਨੇ। ਇੱਕ ਰੁਪਈਆ ਕੋਈ ਸਾਬਤ ਕਰ ਦੇ, ਇੱਕ ਰੁਪਈਆ ਤੁਹਾਡੇ ਚੌਂਕ ਦੇ ਵਿੱਚ ਖੜ ਕੇ ਗਲ ਕਟਾ ਦਿਆਂਗੇ ਬਈ ਗਲ। ਆਹ ਮਜ਼ਦੂਰ ਪਰਿਵਾਰ ਜਦੋਂ ਕੱਲ ਸਾਡੇ ਕੋਲੇ ਆ ਕੇ ਰੋਇਆ ਹੈਗਾ, ਆਹ ਨੌਜਵਾਨ ਨੇ ਆ ਕੇ ਕਿਹਾ ਵੀ ਪ੍ਰਧਾਨ ਜੀ ਫਿਰ ਮੈਂ ਆਤਮ ਹੱਤਿਆ ਕਰ ਦੂੰ ਉਹਦੇ ਬਾਪ ਨੂੰ ਕਹਿ ਕੇ ਜੇ ਮੇਰਾ ਘਰ ਢਹਿ ਗਿਆ, ਮੇਰੇ ਕੋਲ ਤਾਂ ਉਹੀ ਘਰ ਹੈਗਾ। ਫਿਰ ਬਾਈ ਜੇ ਤੁਹਾਡੇ ਪਿੰਡ ਦੇ ਲੋਕ ਆਏ ਆਤਮ ਹੱਤਿਆ ਕਰ ਜਾਂਦੇ ਨੇ ਆਹ ਤੰਗ ਆ ਕੇ ਲੋਕਾਂ ਤੋਂ, ਫਿਰ ਭਰਾਵੋ ਤੁਸੀਂ ਕਿੱਥੇ ਜਵਾਬ ਦਿਓਗੇ? ਓਏ ਆਹ ਸਿੱਖ ਧਰਮ ਨੂੰ ਤੜਕੇ ਗੁਰੂ ਘਰ ਜਾ ਕੇ ਨਮਸਕਾਰ ਕਰਨ ਵਾਲੇ ਲੋਕੋ, ਓਏ ਇਹ ਸਾਡੇ ਪਿੰਡ ਦੇ ਉੱਤੇ ਵੱਡਾ ਧੱਬਾ ਲੱਗ ਜੂਗਾ। ਇਸ ਕਰਕੇ ਆਹ ਘਰਾਂ ਦੇ ਵਿੱਚੋਂ ਬਾਹਰ ਨਿਕਲ ਕੇ ਡਰਨ ਦੀ ਲੋੜ ਨਹੀਂ, ਪਰਵਾਹ ਕਰਨ ਦੀ ਲੋੜ ਨਹੀਂ। ਇਸ ਕਰਕੇ ਕੋਈ ਗੱਲ ਨਹੀਂ, ਪ੍ਰਸ਼ਾਸਨ ਤਕੜਾ ਹੈਗਾ, ਆ ਜੇ ਪ੍ਰਸ਼ਾਸਨ ਸਾਨੂੰ ਕੁੱਟ ਕੇ, ਸਾਨੂੰ ਲੱਤੜ ਕੇ, ਆਹ ਬੰਬ ਬੰਦੂਖਾਂ ਨੇ ਪ੍ਰਸ਼ਾਸਨ ਕੋਲੇ, ਕੋਈ ਗੱਲ ਨਹੀਂ ਬਾਈ, ਚਲਾ ਦੇ ਜਿਹੜੀਆਂ ਬੰਬ ਬੰਦੂਖਾਂ ਸਾਡੇ ਤੇ ਪ੍ਰਸ਼ਾਸਨ ਨੇ ਚਲਾਉਣੀਆਂ ਨੇ। ਇਸ ਕਰਕੇ ਅਸੀਂ ਤੁਹਾਡੇ ਚਰਨਾਂ 'ਚ ਬੇਨਤੀ ਕਰ ਦਿਆਂਗੇ ਭਰਾਵੋ ਵੀ ਬਾਹਰ ਨਿਕਲੋ ਘਰਾਂ ਦੇ ਵਿੱਚੋਂ, ਆਓ ਆਹ ਚੌਂਕ ਦੇ ਵਿੱਚ, ਤੁਹਾਡੇ ਚੌਂਕ ਦੇ ਵਿੱਚ ਅੱਜ ਆਹ ਗਰੀਬ ਲੋਕਾਂ ਦੇ ਘਰ ਢਾਹੇ ਜਾ ਰਹੇ ਨੇ, ਇਹਨਾਂ ਦੇ ਵਾਸਤੇ ਹਾਂ ਦਾ ਨਾਰਾ ਮਾਰਨ ਵਾਸਤੇ ਆਓ। ਉਹ ਹਾਂ ਦਾ ਨਾਰਾ ਮਾਰੋ, ਜਿਹੜਾ ਹਾਂ ਦਾ ਨਾਰਾ ਜਦੋਂ ਦਸਵੇਂ ਪਾਤਸ਼ਾਹ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਜਾ ਰਿਹਾ ਸੀਗਾ, ਤਾਂ ਬਾਈ ਉਸ ਟਾਈਮ ਉੱਥੇ ਇੱਕ ਮਤਲਬ ਜਿਹੜਾ ਮੁਸਲਮਾਨ ਉਹ ਹੈਗਾ ਸੀਗਾ ਉੱਥੇ ਆਪਣਾ ਮਲੇਰਕੋਟਲੇ ਦਾ ਨਵਾਬ ਸ਼ੇਰ ਨਵਾਬ ਖਾਂ, ਤਾਂ ਉਹਨੇ ਭਰਾਵੋ ਹਾਂ ਦਾ ਨਾਰਾ ਮਾਰਿਆ ਬੱਚਿਆਂ ਵਾਸਤੇ, ਕਿਹਾ ਵੀ ਆਹ ਬੱਚਿਆਂ ਦਾ ਕੀ ਦੋਸ਼ ਹੈ, ਠੀਕ ਹੈ ਇਹਦੇ ਬਾਪ ਨਾਲ ਸਾਡੀ ਦੁਸ਼ਮਣੀ ਹੈ, ਉਹਦੇ ਨਾਲ ਲੜਾਂਗੇ, ਉਹਨੂੰ ਮਾਰਾਂਗੇ ਅਸੀਂ, ਆਹ ਬੱਚਿਆਂ ਦੇ ਅਸੀਂ ਇਹਨਾਂ ਦੇ ਹੱਕ 'ਚ ਖੜਾਂਗੇ। ਇਸ ਕਰਕੇ ਅੱਜ ਉਹ ਨਵਾਬ ਖਾਂ ਦੀ ਹਮੇਸ਼ਾ ਭਰਾਵੋ ਪੂਜਾ ਹੁੰਦੀ ਰਹੂ, ਪੂਜਾ ਸਿਰਫ ਸ਼ਬਦ ਬੋਲੇ ਸੀ ਸ਼ਬਦ। ਇਸ ਕਰਕੇ ਐਡੀ ਕਚਹਿਰੀ ਦੇ ਵਿੱਚ ਸ਼ਬਦ ਬੋਲਣੇ ਬਹੁਤ ਔਖੇ ਨੇ। ਦੂਜੇ ਪਾਸੇ ਉੱਥੇ ਬਾਈ ਧਾਰ ਦੇ ਰਾਜੇ ਉਹ ਪੰਚਾਇਤ ਦੇ ਵਿੱਚ ਬੈਠੇ ਸੀ, ਜਿਹੜੇ ਉਹ ਤਮਾਸ਼ਾ ਦੇਖ ਰਹੇ ਸੀ ਜਦੋਂ ਦਸਵੇਂ ਪਾਤਸ਼ਾਹ ਦੇ ਬੱਚਿਆਂ ਨੂੰ ਉਹ ਨੀਹਾਂ ਦੇ ਵਿੱਚ ਚਿਣਨ ਦਾ ਹੁਕਮ ਸੁਣਾਇਆ ਜਾ ਰਿਹਾ ਸੀ। ਇਸ ਕਰਕੇ ਅੱਜ ਆਹ ਨਗਰ ਘਨੌੜ ਦੇ ਲੋਕਾਂ ਨੂੰ ਬੇਨਤੀ ਕਰ ਦਿਆਂਗੇ ਵੀ ਬਾਈ ਅੱਜ ਉਹੀ ਤੁਹਾਡੇ ਪਿੰਡ ਦੇ ਵਿੱਚ ਸਥਿਤੀ ਬਣੀ ਹੋਈ ਹੈ। ਇਸ ਕਰਕੇ ਕੌਣ ਹਾਂ ਦਾ ਨਾਰਾ ਮਾਰਦਾ ਹੈ, ਇਹ ਆਉਣ ਵਾਲੇ ਸਮੇਂ ਨੇ ਤੁਹਾਨੂੰ ਪੁੱਛਣਾ ਹੈ, ਇਹ ਆਉਣ ਵਾਲੇ ਸਮੇਂ ਨੇ ਤੁਹਾਨੂੰ ਦੱਸਣਾ ਹੈਗਾ। ਇਸ ਕਰਕੇ ਆਓ ਇਕੱਠੇ ਹੋ ਕੇ ਲੜੀਏ ਬਾਈ, ਇਹ ਇਕੱਠੇ ਹੋ ਕੇ ਲੜਨ ਦੀ ਲੋੜ ਹੈਗੀ। ਜਿਹੜੇ ਸਾਡੇ ਭਰਾ ਉਧਰ ਝੰਡੇ ਵਾਲੇ ਨੇ ਉਹਨਾਂ ਨੂੰ ਲੈ ਕੇ ਆਓ ਨਾ, ਦੋ ਤਿੰਨ ਵਲੰਟੀਅਰ ਜਾਓ ਉੱਥੇ, ਕੋਈ ਵੀ ਉਧਰਲੇ ਪਾਸੇ ਆਪਾਂ ਖੜਨਾ ਨਹੀਂ, ਕਿਸੇ ਨਾਲ ਬੋਲਣਾ ਨਹੀਂ, ਕਿਸੇ ਨਾਲ ਲੜਨਾ ਨਹੀਂ, ਇੱਥੇ ਆਓ ਸਾਰੇ ਪੰਡਾਲ ਦੇ ਵਿੱਚ। ਇਸ ਲਈ ਅਸੀਂ ਪਿੰਡ ਦੀ ਪੰਚਾਇਤ ਨੂੰ ਫੇਰ ਹੱਥ ਬੰਨ੍ਹ ਕੇ ਬੇਨਤੀ ਕਰ ਦਿਆਂਗੇ ਵੀ ਭਰਾਵੋ ਇਹ ਤੁਹਾਡੇ ਨਗਰ ਦਾ ਮਸਲਾ ਹੈਗਾ, ਇਹ ਤੁਹਾਡੇ ਨਗਰ ਦੇ ਲੋਕ ਨੇਗੇ, ਇਹ ਇਸੇ ਨਗਰ ਦੇ ਨੇ ਜਿਹੜੇ ਮੁੱਦਤਾਂ ਤੋਂ ਇਸ ਨਗਰ ਦੇ ਵਿੱਚ ਰਹਿੰਦੇ ਨੇ ਤੇ ਮੁੱਦਤਾਂ ਤੋਂ ਇਹ ਘਰ ਪਾ ਕੇ ਇੱਥੇ ਰਹਿ ਰਹੇ ਨੇ। ਇਸ ਕਰਕੇ ਬਾਈ ਇਹ ਭਰਾਵੋ ਠੀਕ ਨਹੀਂ ਹੈਗੀ ਗੱਲ ਕਿਸੇ ਦਾ ਘਰ ਢਹਾਉਣਾ। ਹਾਂ ਠੀਕ ਹੈ, ਜੇ ਪੰਚਾਇਤ ਚਾਹੁੰਦੀ ਹੈ, ਜੇ ਸਰਕਾਰ ਚਾਹੁੰਦੀ ਹੈ, ਅਸੀਂ ਕਹਿੰਦੇ ਹਾਂ ਸਰਕਾਰ ਨੂੰ ਵੀ ਇਹਦਾ ਮੁੱਲ ਪਾ ਲਓ, ਵਾਜਬ ਮੁੱਲ ਪਾ ਕੇ ਇਹਨਾਂ ਤੋਂ ਬਣਦੇ ਪੈਸੇ ਲੈ ਲਓ, ਕੋਈ ਸੀਮਤ ਰੇਟ ਪਾ ਕੇ ਇਹਨਾਂ ਤੋਂ ਪੈਸੇ ਲੈ ਲਓ। ਇਸ ਲਈ ਇਹ ਸਾਥੀਓ ਇਕੱਠੇ ਹੋ ਕੇ ਲੜਨ ਦੀ ਲੋੜ ਹੈਗੀ, ਕਿਉਂਕਿ ਭਰਾਵੋ ਅੱਜ ਆਪਣੇ ਇੱਥੇ ਵੱਡਾ ਇਕੱਠ ਹੋਣਾ ਹੈਗਾ ਇਸ ਪਿੰਡ ਦੇ ਵਿੱਚ, ਸਾਰੇ ਪ- ਦਿੜ੍ਹਬਾ ਬਲਾਕ ਦੇ ਵਿੱਚੋਂ ਇੱਥੇ ਬੰਦਿਆਂ ਨੇ ਆਪਣੇ ਪਿੰਡਾਂ ਦੇ ਆਪਣੀ ਜਥੇਬੰਦੀ ਨੇ ਪਹੁੰਚਣਾ ਹੈ। ਇੱਥੇ ਭਵਾਨੀਗੜ੍ਹ ਬਲਾਕ ਚੋਂ ਸਾਡੇ ਆਗੂਆਂ ਨੇ ਆਉਣਾ ਹੈ, ਸਾਡੇ ਪਿੰਡਾਂ ਦੇ ਲੋਕਾਂ ਨੇ ਆਉਣਾ ਹੈਗਾ। ਇਸ ਕਰਕੇ ਜੇ ਅੱਜ ਆਹ ਪਿੰਡ ਦੇ ਲੋਕ ਘਰਾਂ 'ਚ ਬੈਠੇ ਰਹਿ ਗਏ ਤਾਂ ਬਾਈ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਕਹੋਗੇ? ਇਸ ਲਈ ਅੱਜ ਹਮਦਰਦੀ ਲੈਣ ਦਾ ਸਮਾਂ ਸਾਥੀਓ, ਹਮਦਰਦੀ ਲਓ ਭਰਾਵਾਂ ਦੇ ਨਾਲ। ਪੰਜਾਬ ਸਰਕਾਰ ਮੁਰਦਾਬਾਦ। ਬਾਇਆ ਬਾਈ ਬਾਇਆ, ਕੋਈ ਗੱਲ ਨਹੀਂ। ਇਹ ਸਾਥੀਆਂ ਨੂੰ ਲੱਗਦਾ ਹੋਊਗਾ ਵੀ ਅਸੀਂ ਘਰ ਢਹਾ ਦਿਆਂਗੇ, ਕੋਈ ਗੱਲ ਨਹੀਂ ਬਾਈ, ਆਹ ਘਰ ਢਹਾਉਣ ਵਾਲੇ ਬਾਈ ਨੇ, ਕੋਈ ਗੱਲ ਨਹੀਂ ਭਰਾਵੋ, ਤੁਸੀਂ ਜੋ ਵਿਰੋਧ ਕਰਨਾ ਕਰੀ ਜਾਓ। ਉਹ ਭਰਾਵੋ ਘਰ ਢਹਾਉਣੇ ਬਹੁਤ ਸੌਖੇ ਨੇ, ਕਿਸੇ ਦਾ ਘਰ ਪਵਾਉਣਾ ਬਹੁਤ ਔਖਾ ਸਾਥੀਓ। ਇਸ ਕਰਕੇ ਭਰਾਵੋ ਇਹ ਐ ਨਹੀਂ ਹੈਗਾ ਵੀ ਆਹੀ ਚਾਰ ਘਰ ਪਏ ਹੋਏ ਨੇ, ਇਹ ਪੰਚਾਇਤੀ ਜਗ੍ਹਾ ਦੇ ਵਿੱਚ ਹੋਰ ਵੀ ਬਹੁਤ ਘਰ ਪਏ ਹੋਣਗੇ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ, ਅਸੀਂ ਸੀਆਈਡੀ ਨੂੰ ਕਹਿਣਾ ਚਾਹੁੰਦੇ ਹਾਂ, ਨੋਟ ਕਰੋ ਸੀਆਈਡੀ ਗੱਲ, ਤਮਾਸ਼ਾ ਦੇਖ ਰਹੀ ਹੈ ਸੀਆਈਡੀ ਖੜੀ ਇੱਥੇ ਤੜਕੇ ਦੀ। ਇਸ ਕਰਕੇ ਅਸੀਂ ਕਿਸੇ ਦਾ ਵਿਰੋਧ ਨਹੀਂ ਕਰਦੇ। ਇਹ ਸਾਡੇ ਭਰਾ ਨੇ ਜਿਹੜੇ ਆਏ ਨੇ, ਅਸੀਂ ਇਹ ਸਾਡੇ ਵੀਰ ਨੇਗੇ, ਕੋਈ ਗੱਲ ਨਹੀਂ। ਸਾਡੇ ਭਰਾਵਾਂ ਨੂੰ ਅਸੀਂ ਕਹਿੰਦੇ ਆ, ਚਾਹੁੰਦੇ ਆ ਵੀ ਭਰਾਵੋ, ਤੁਸੀਂ ਸਾਡੇ ਭਰਾ ਹੋਵੇ। ਅਸੀਂ ਕਹਿੰਦੇ ਆ ਬਈ ਵੀ ਆਹ ਗਰੀਬ ਘਰਾਂ ਦੇ ਘਰ ਨਹੀਂ ਪੈਣੇ ਚਾਹੀਦੇ ਸਾਥੀਓ। ਇਸ ਕਰਕੇ ਗਰੀਬਾਂ ਦੇ ਘਰ ਬਾਈ ਢਹਾਉਣੇ ਨਹੀਂ ਚਾਹੀਦੇ ਬਾਈ ਓਏ। ਤੁਹਾਡੇ ਨਗਰ ਦੇ ਵਿੱਚ ਹੋਰ ਵੀ ਪੰਚਾਇਤੀ ਜਗ੍ਹਾ ਹੋਊਗੀ, ਸਾਰੇ ਪਿੰਡ ਦੀ ਜ਼ਮੀਨ, ਉਹ ਪੰਚਾਇਤ ਦੇ ਘਰ ਹੋਰ ਵੀ ਬਹੁਤ ਪਏ ਹੋਣਗੇ। ਇਸ ਕਰਕੇ ਭਰਾਵੋ, ਇਹ ਠੀਕ ਨਹੀਂ ਨੌਜਵਾਨੋ। ਠੀਕ ਹੈ, ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ, ਕੋਈ ਗੱਲ ਨਹੀਂ। ਤੁਸੀਂ ਸਾਡੇ ਨਾਅਰੇ ਮਾਰਦੇ ਹੋ ਬਰਖਲਾਫ, ਕੋਈ ਗੱਲ ਨਹੀਂ ਬਾਈ, ਮਾਰ ਲਓ। ਤੁਸੀਂ ਸਾਨੂੰ ਗਾਲਾਂ ਕੱਢਦੇ ਹੋ, ਕੋਈ ਗੱਲ ਨਹੀਂ ਭਰਾਵੋ, ਪਰ ਅਸੀਂ ਕਹਿੰਦੇ ਹਾਂ ਬਾਈ ਵੀ ਇਹ ਘਰ ਬਾਈ ਢਹਾਉਣੇ ਬਹੁਤ ਔਖੇ ਨੇਗੇ। ਇਸ ਲਈ ਸਾਥੀਓ, ਤੁਹਾਡੇ ਚਰਨਾਂ 'ਚ ਬੇਨਤੀ ਕਰ ਦਿਆਂਗੇ ਵੀ ਭਰਾਵੋ, ਕਿਸ ਦਾ ਘਰ ਨਹੀਂ ਉਹ ਢਹਾਉਣਾ ਚਾਹੀਦਾ ਬਾਈ ਓਏ। ਅਸੀਂ ਕਹਿੰਦੇ ਹਾਂ, ਜੇ ਤੁਹਾਨੂੰ ਐਂ ਲੱਗਦਾ ਹੈ ਵੀ ਇਹ ਪੰਚਾਇਤੀ ਥਾਂ ਹੈ, ਇਹਦਾ ਮੁੱਲ ਪਾ ਲਓ, ਇਹਦਾ ਵਾਜਬ ਪੈਸੇ ਭਰਾ ਕੇ ਇਹਦੇ ਨਾਲ ਮਾਲਕੀ ਹੱਕ ਕਰ ਦਿਓ। ਇਹ ਕਹਿੰਦੇ ਅਸੀਂ ਅਸੀਂ ਸਾਰੇ ਪਿੰਡ ਦੀ ਜਿੰਨੀ ਹੋਰ ਪੰਚਾਇਤੀ ਜ਼ਮੀਨ ਲੋਕਾਂ ਨੇ ਰੋਕੀ ਹੋਈ ਹੈ, ਉਹਦੇ ਵਿੱਚ ਭਰਾਵੋ ਉੱਥੇ ਤੁਸੀਂ ਉਹ ਸਾਰੀ ਦਾ ਸਾਰੀਆਂ ਲੋਕਾਂ ਨੂੰ ਮਾਲਕੀ ਹੱਕ ਦਿਓ। ਅਸੀਂ ਸਰਕਾਰ ਨੂੰ ਕਹਿੰਦੇ ਆਂਗੇ, ਇਸ ਕਰਕੇ ਅਸੀਂ ਸੀਐਮ ਨੂੰ ਕਹਿਣਾ ਚਾਹੁੰਦੇ ਆਂਗੇ ਵੀ ਜਿਹੜਾ ਆਹ ਆ ਤੁਸੀਂ ਖੜੇ ਤਮਾਸ਼ਾ ਦੇਖ ਰਹੇ ਹੋ, ਇਹਦਾ ਖਮਿਆਜਾ ਭੁਗਤਣਾ ਪਊ ਇੱਥੇ ਦੇ ਪ੍ਰਸ਼ਾਸਨ ਨੂੰ, ਜੇ ਇਸ ਤਰੀਕੇ ਨਾਲ ਇਹ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਇਸ ਲਈ ਅਸੀਂ ਇਹ ਨੌਜਵਾਨਾਂ ਨੂੰ ਭਰਾਵੋ ਬੇਨਤੀ ਕਰਦੇ ਹਾਂ ਵੀ ਠੀਕ ਹੈਗਾ, ਤੁਸੀਂ ਜਜ਼ਬਾਤੀ ਹੋ, ਤੁਹਾਡਾ ਅਸੀਂ ਸਤਿਕਾਰ ਕਰਦੇ ਹਾਂ ਬਾਈ ਓਏ, ਕਿਉਂਕਿ ਭਰਾਵੋ ਕਿਸੇ ਗਰੀਬ ਦਾ ਘਰ ਢਾਉਣਾ ਬਹੁਤ ਮਾੜੀ ਗੱਲ ਹੈ ਭਰਾਵੋ। ਸਾਨੂੰ ਹਾਂ ਦਾ ਨਾਰਾ ਮਾਰਨਾ ਚਾਹੀਦਾ ਹੈ। ਠੀਕ ਹੈ, ਜੇ ਇਹ ਪੰਚਾਇਤ ਦੇ ਘਰ ਨੇ, ਇਹ ਪੰਚਾਇਤੀ ਜਗ੍ਹਾ ਹੈ, ਇਹਦਾ ਪੈਸੇ ਭਰਾਵੋ ਵਾਜਬ ਮੁੱਲ ਲੈ ਲਓ, ਇਹਦਾ ਮੁੱਲ ਲੈ ਕੇ ਇਹਨੂੰ ਬ- ਮਾਲਕੀ ਹੱਕ ਦੇ ਦਿਓ, ਕਿਉਂਕਿ ਬਾਈ ਜੇ ਅੱਜ ਕਿਸੇ ਗਰੀਬ ਦਾ ਘਰ ਢਹਿ ਗਿਆ, ਉਹ ਘਰ ਨਹੀਂ ਉਹ ਪੈਂਦਾ ਹੈਗਾ ਦੁਬਾਰੋਂ, ਚਾਹੇ ਕਿਸੇ ਕਿਸਾਨ ਦਾ ਹੈ, ਚਾਹੇ ਕਿਸੇ ਮਜ਼ਦੂਰ ਦਾ ਹੈਗਾ। ਇਸ ਲਈ ਅਸੀਂ ਭਰਾਵੋ ਇੱਥੇ ਸਟੇਜ ਲਾਈਨ ਬੈਠਾਂਗੇ, ਇਸ ਕਰਕੇ ਤੁਹਾਡੇ ਚਰਨਾਂ 'ਚ ਬੇਨਤੀ ਕਰ ਦਿਆਂਗੇ, ਕੋਈ ਗੱਲ ਨਹੀਂ, ਤੁਸੀਂ ਸਾਡਾ ਵਿਰੋਧ ਕਰ ਲਓ, ਸਾਡੇ ਨਾਅਰੇ ਮਾਰ ਲਓ, ਜੋ ਤੁਸੀਂ ਕਹਿਣਾ ਕਹਿ ਲਓ, ਪਰ ਭਰਾਵੋ ਅਸੀਂ ਕਹਿੰਦੇ ਵੀ ਕਿਸੇ ਗਰੀਬ ਦਾ ਘਰ ਨਹੀਂ ਢਾਉਣਾ ਚਾਹੀਦਾ। ਉਹ ਗਰੀਬ ਦਾ ਘਰ ਬਹੁਤ ਔਖਾ ਪੈਂਦਾ ਹੈ ਲੜਨ ਵਾਲੇ ਲੋਕੋ। ਇਸ ਲਈ ਇਕੱਠੇ ਹੋ ਕੇ ਲੜਨ ਦੀ ਲੋੜ ਆ ਭਰਾਵੋ। ਇੱਥੇ ਕਿਸਾਨਾਂ ਤੇ ਮਜ਼ਦੂਰਾਂ ਨੂੰ ਲੜਾਇਆ ਜਾਂਦਾ ਹੈ, ਇੱਥੇ ਭਰਾਵੋ ਕਿਵੇਂ ਜਾਤਾਂ ਦੇ ਪੱਤੇ ਖੇਡੇ ਜਾਂਦੇ ਨੇ, ਇੱਥੇ ਹਿੰਦੂਆਂ, ਮੁਸਲਮਾਨਾਂ, ਸਿੱਖਾਂ ਨੂੰ ਲੜਾਇਆ ਜਾਂਦਾ ਹੈ, ਇੱਥੇ ਕਿਸ ਤਰੀਕੇ ਦੇ ਪੱਤੇ ਖੇਡਦੀ ਹੈ ਇੱਥੇ ਦੀ ਹਾਕਮ ਜਮਾਤ। ਇਸ ਕਰਕੇ ਉਹ ਨੌਜਵਾਨਾਂ ਨੂੰ ਬੇਨਤੀ ਕਰ ਦਿਆਂਗੇ ਵੀ ਬਾਈ ਜਜ਼ਬਾਤੀ ਨਾ ਹੋਵੇ ਓਏ। ਆਹ ਭਰਾਵੋ, ਜੇ ਘਰ ਢਾਹ ਕੇ ਤੁਸੀਂ ਇੱਥੇ ਮੇਲਾ ਲਾਉਣ ਨੂੰ ਕਹਿੰਦੇ ਹੋ, ਓਏ ਇੱਥੇ ਮੇਲੇ ਨਹੀਂ ਉਹ ਲੱਗਣੇ। ਆਹ ਜਿਹਦਾ ਘਰ ਉੱਜੜ ਜੂ, ਉਹਦਾ ਸਦਾ ਸਦਾ ਲਈ ਮੇਲਾ ਉੱਜੜ ਜੂ ਸਾਥੀਓ। ਇਸ ਲਈ ਆਪਾਂ ਭਰਾਵੋ ਇਕੱਠੇ ਹੋ ਕੇ ਜਿਹੜੇ ਬਾਈ ਇੱਧਰ ਆਏ ਨੇਗੇ ਆਹ ਪਰਿਵਾਰਾਂ ਦੇ ਹੱਕ 'ਚ, ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇੱਧਰ ਦਰੀਆਂ ਖਾਲੀ ਪਈਆਂ ਨੇ, ਬਹਿ ਜਾਓ, ਇੱਥੇ ਆਓ ਵੀ ਬਣ ਕੇ। ਜਿਹੜੇ ਆਹ ਵੀ ਸਾਥੀ ਬਹਿ ਜਾਓ ਸਾਰੇ, ਜਿਹੜੇ ਆਪਣੇ ਇੱਧਰ ਪੰਡਾਲ 'ਚ ਨੇ ਬਹਿ ਜਾਓ, ਕੋਈ ਗੱਲ ਨਹੀਂ, ਇੱਥੇ ਐਂ ਹੀ ਚੱਲਣਾ ਸਾਰਾ ਦਿਨ, ਕੋਈ ਗੱਲ ਨਹੀਂ ਭਰਾਵੋ। ਪ੍ਰਸ਼ਾਸਨ ਆ ਜਾਏ ਢਾਹਣ ਵਾਸਤੇ, ਕੋਈ ਗੱਲ ਨਹੀਂ। ਉਹ ਨੌਜਵਾਨਾਂ ਨੂੰ ਐਂ ਲੱਗਦਾ ਹੈ ਵੀ ਅਸੀਂ ਬਰਖਲਾਫ ਖੜਿਆ। ਅਸੀਂ ਕਹਿੰਦੇ ਹਾਂ ਵੀ ਇਹ ਪਿੰਡ ਦੇ ਹੋਰ ਵੀ ਪੰਚਾਇਤੀ ਘਰ ਜਗ੍ਹਾ ਦੇ ਵਿੱਚ ਪਏ ਹੋਣਗੇ, ਹੋਰ ਵੀ ਲੋਕਾਂ ਦੇ ਸਿਆਮਲਾਟ ਦੇ ਵਿੱਚ ਘਰ ਪਏ ਹੋਣਗੇ, ਅੱਧਾ ਪਿੰਡ ਢਹਿ ਜੂ, ਅੱਧਾ ਪਿੰਡ, ਜੇ ਤੁਸੀਂ ਭਰਾਵੋ ਨਾ ਉਹ ਕਰਿਆ। ਇਸ ਕਰਕੇ ਆ ਪੱਤਰਕਾਰ ਨਾਲ ਫੋਨ ਕਰੀ। ਅਮਨ ਕਿੱਥੇ ਹੈ? ਹਾਂਜੀ ਪ੍ਰਧਾਨ ਜੀ।
ਇਸ ਕਰਕੇ ਬਾਈ ਜੇ ਤੁਸੀਂ ਭਰਾਵੋ ਆਈਂ ਲੋਕਾਂ ਦੇ ਘਰ ਢਹਾਉਂਦੇ ਰਹੇ, ਅੱਧਾ ਘਰ ਢਹਿ ਜੂ, ਅੱਧਾ ਪਿੰਡ ਢਹਿ ਜੂ ਤੁਹਾਡਾ। ਇਸ ਲਈ ਸਾਥੀਓ, ਇੱਧਰ ਬੈਠੋ ਵੀਰ ਬਣ ਕੇ, ਸਾਰੇ ਜਾਬਤੇ ਦੇ ਨਾਲ ਬੈਠੋ, ਕਿਉਂਕਿ ਭਰਾਵੋ ਜਾਬਤਾ ਬਹੁਤ ਜ਼ਰੂਰੀ ਹੈ। ਕੋਈ ਗੱਲ ਨਹੀਂ, ਉਹ ਨੌਜਵਾਨ ਸਾਡੇ ਉਹ ਗੁੱਸੇ ਦੇ ਵਿੱਚ ਨੇ, ਉਹ ਬਾਈਆਂ ਨੂੰ ਸਾਨਿਆਂ ਨੂੰ ਸਮਝ ਨਹੀਂ ਹੈਗੀ ਬਾਈ ਭਰਾਵਾਂ ਨੂੰ ਸਾਡਿਆਂ ਨੂੰ। ਇਸ ਕਰਕੇ ਅਸੀਂ ਉਹ ਸਾਥੀਆਂ ਦਾ ਵਿਰੋਧ ਨਹੀਂ ਕਰਦੇ ਜਿਹੜੇ ਆਪਣੇ ਬੰਦੇ ਉੱਧਰ ਖੜੇ ਨੇਗੇ, ਆਪਣੇ ਬਾਹਰੋਂ ਆਏ ਹੋਏ ਜਾਂ ਇਸ ਪਿੰਡ ਦੇ ਆਪਣੀ ਹਮਾਇਤ 'ਚ ਨੇ। ਉਹਨਾਂ ਨੂੰ ਬੇਨਤੀ ਹੈ ਵੀ ਇੱਥੇ ਬੈਠੋ ਵੀਰ ਬਣ ਕੇ ਯਾਰ, ਇੱਥੇ ਜੱਚ ਕੇ ਬੈਠੋ। ਜਿਹੜੇ ਤੁਹਾਡੇ ਤੁਸੀਂ ਹਮਾਇਤ ਤੇ ਬੁਲਾਏ ਹੋਏ ਨੇ ਲੋਕਾਂ ਨੂੰ, ਉਹਨਾਂ ਨੂੰ ਇੱਥੇ ਬਿਠਾਓ। ਕਿਸੇ ਨੂੰ ਨਹੀਂ ਬੋਲਣਾ, ਕਿਸੇ ਨੂੰ ਗਾਲ ਨਹੀਂ ਕੱਢਣੀ, ਕੋਈ ਗੱਲ ਨਹੀਂ, ਸਾਡੇ ਵਰਖਲਾਫ ਜਿਹਨੇ ਨਾਅਰੇ ਮਾਰਨੇ ਮਾਰੀ ਜਾਵੇ। ਅਸੀਂ ਆਹ ਲੋਕਾਂ ਦੇ ਨਾਲ ਖੜ੍ਹੇ ਹਾਂ, ਅਸੀਂ ਉਹ ਨੌਵੇਂ ਪਾਤਸ਼ਾਹ ਦੀ ਲਾਈਨ ਤੇ ਖੜ੍ਹੇ ਹਾਂ ਜਿਹੜੇ ਨੌਵੇਂ ਪਾਤਸ਼ਾਹ ਨੇ ਉਹ ਹਿੰਦੂਆਂ ਵਾਸਤੇ ਆਪਦਾ ਸਿਰ ਕਟਾਤਾ। ਇਸ ਕਰਕੇ ਭਰਾਵੋ ਤੁਹਾਡੇ ਚਰਨਾਂ 'ਚ ਬੇਨਤੀ ਆ ਵੀ ਇਕੱਠੇ ਹੋ ਕੇ ਲੜੋ। ਆਓ ਇਕੱਠੇ ਹੋਏ ਬਿਨਾਂ ਗੁਜ਼ਾਰਾ ਨਹੀਂ ਹੈਗਾ। ਅੱਜ ਇੱਕ ਘਰ ਨਹੀਂ ਢਹਿੰਦੇ, ਅੱਜ ਇੱਥੇ ਸਾਰੇ ਪਿੰਡ ਢਹਿਣਗੇ ਪਿੰਡ। ਇੱਥੇ ਬਾਈ ਆਹ ਵੱਡੀਆਂ ਵੱਡੀਆਂ ਰੇਲਾਂ ਆ ਰਹੀਆਂ ਨੇ ਰੇਲਾਂ। ਇੱਥੇ ਕਹਿੰਦੇ ਭਾਰਤ ਮਾਲਾ ਆ ਨਿਕਲੀ ਆ ਤੁਹਾਡੇ ਪਿੰਡਾਂ ਦੇ ਕੋਲ ਦੀ। ਇੱਥੇ ਬੁਲਟ ਟ੍ਰੇਨ ਆ ਰਹੀ ਆ, ਬੁਲਟ ਟ੍ਰੇਨ। ਉਹ ਬੁਲਟ ਟ੍ਰੇਨ ਨੇ ਤੁਹਾਡੀਆਂ ਜ਼ਮੀਨਾਂ ਖੋਹਣੀਆਂ ਨੇ। ਇੱਥੇ ਬਾਈ ਸੱਤ ਖੁਸ਼ਕ ਬੰਦਰਗਾਹਾਂ ਬਣਨੀਆਂ ਨੇ, ਸੱਤ ਖੁਸ਼ਕ ਬੰਦਰਗਾਹਾਂ। ਅੱਜ ਆ ਬਾਈਆਂ ਨੂੰ ਲੱਗਦਾ ਹੋਊਗਾ ਵੀ ਆਹ ਘਰ ਤਾਂ ਯਾਰ ਨਜਾਇਜ਼ ਪਾ ਰੱਖੇ ਨੇ। ਉਹ ਖੁਸ਼ਕ ਬੰਦਰਗਾਹਾਂ ਨੇ ਹਜ਼ਾਰ ਹਜ਼ਾਰ ਕਿੱਲਾ ਜ਼ਮੀਨ ਦਾ ਅਕਵਾਇਰ ਕਰਨਾ, ਉਹ ਕਿਹਦਾ ਖੇਤ ਕਹਿ ਦੇਣ ਵੀ ਆਹ ਸਾਨੂੰ ਚੰਗਾ ਲੱਗਦਾ ਹੈ, ਆਹ ਖੇਤ ਰੋਕਣਾ ਹੈ। ਫਿਰ ਬਾਈ ਕਿਹਨੂੰ ਕਹੋਗੇ ਤੁਸੀਂ ਓਏ? ਉਹ ਤੁਹਾਡੇ ਵਾਸਤੇ ਨਹੀਂ ਕਿਸੇ ਨੇ ਹਾਦਾ ਨਾਰਾ ਮਾਰਨਾ। ਇਸ ਲਈ ਉਹ ਨੌਜਵਾਨ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਬਾਈ ਮੇਲੇ ਤਾਂ ਲੱਗਣਗੇ ਜੇ ਇੱਥੇ ਸਾਡਾ ਪੰਜਾਬ ਦੇ ਲੋਕ ਖੁਸ਼ੀ ਵਸਣਗੇ। ਇਸ ਕਰਕੇ ਸਾਥੀਓ ਆਓ ਇਕੱਠੇ ਹੋ ਕੇ ਲੜੀਏ। ਮੈਂ ਅਮਨਦੀਪ ਨੂੰ ਬੇਨਤੀ ਕਰਦਾ ਵੀ ਉਹ ਸਟੇਜ ਚਲਾਵੇ, ਅਗਲੇ ਬੁਲਾਰਿਆਂ ਨੂੰ ਬੁਲਾਵੇ। ਆਪਾਂ ਬਿਲਕੁਲ ਜਾਬਤੇ ਦੇ ਨਾਲ ਬੈਠੀਏ, ਪੂਰੇ ਜਾਬਤੇ ਦੇ ਵਿੱਚ ਬੈਠ ਕੇ। ਇੱਧਰ ਜਿਹੜੇ ਵੀ ਸਾਥੀ ਸਾਡੀ ਇੱਧਰ ਹਮਾਇਤ ਦੇ ਉੱਤੇ ਆਏ ਨੇ, ਪਰਿਵਾਰਾਂ ਦੇ ਨਾਲ ਆਏ ਨੇ, ਮਗਰੋਂ ਸਟੈਂਡ ਕਰ ਲੈ ਉਧਰੋਂ। ਉਹ ਭਰਾਵੋ ਇੱਥੇ ਬੈਠੋ ਡਟ ਕੇ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦੇ ਘਰ ਢਾਹੁਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੀ ਕਰਨਗੇ ਜੇਲ੍ਹਾਂ ਥਾਣੇ? ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ। ਕੱਲੇ ਕੱਲੇ ਮਾਰ ਨਾ ਖਾਓ, ਕੱਲੇ ਕੱਲੇ ਮਾਰ ਨਾ ਖਾਓ। ਇਸ ਕਰਕੇ ਅਸੀਂ ਮੈਂ ਦੁਬਾਰਾ ਫੇਰ ਬੇਨਤੀ ਕਰਦਾ, ਉਹ ਸਾਡੀਆਂ ਮਾਵਾਂ ਭੈਣਾਂ ਜਿਹੜੇ ਖੜੀਆਂ ਨੇ ਉਹਨਾਂ ਨੂੰ ਬੇਨਤੀ ਕਰਦਾ ਵੀ ਇੱਥੇ ਆ ਭੈਣਾਂ ਬੈਠੀਆਂ ਨੇ, ਕਿਰਪਾ ਕਰਕੇ ਉਰੇ ਆ ਕੇ ਬੈਠੋ। ਤੁਹਾਡੇ ਚਰਨਾਂ 'ਚ ਬੇਨਤੀ ਆ, ਇਹ ਸਾਡਾ ਪ੍ਰਬੰਧ ਤੁਹਾਨੂੰ ਚਾਹ ਪਾਣੀ ਇੱਥੇ ਬੈਠਿਆਂ ਨੂੰ ਪਿਆਵਾਂਗੇ। ਇਸ ਲਈ ਭਰਾਵੋ ਅਸੀਂ ਬਿਨਾਂ ਸਵਾਰਥ ਤੋਂ ਲੜਦੇ ਹਾਂ ਓਏ ਲੋਕੋ। ਅਸੀਂ ਬਾਈ ਕਿਸੇ ਦਾ ਪਾਣੀ ਦਾ ਘੁੱਟ ਨਹੀਂ ਉਹ ਪੀਂਦੇ ਪਾਣੀ ਦਾ। ਉਹ ਸਾਨੂੰ ਇੱਥੇ ਬਹੁਤ ਤਰ੍ਹਾਂ ਦੇ ਤਾਅਨੇ ਸੁਣਨੇ ਪੈਂਦੇ ਨੇ ਭਰਾਵੋ। ਇਹ ਬਹੁਤ ਤਰ੍ਹਾਂ ਦੇ ਐਂ ਕਹਿੰਦੇ ਨੇ ਵੀ ਯਾਰ ਤੁਸੀਂ ਪੈਸੇ ਖਾਂਦੇ ਹੋ, ਆਹ ਪੈਸੇ ਲੈ ਕੇ ਧਰਨੇ ਲਾਉਂਦੇ ਹੋ। ਇੱਕ ਰੁਪਈਆ ਕੋਈ ਸਾਬਤ ਕਰ ਦੇ ਬਾਈ, ਇੱਕ ਰੁਪਈਆ ਕੋਈ। ਆਹ ਜਿਹੜਾ ਤੁਹਾਡਾ ਸਾਰਾ ਪਿੰਡ ਬੈਠਾ ਹੈ, ਚੌਂਕ ਦੇ ਵਿਚਾਲੇ ਗਲ ਲਹਾ ਦੇਗੇ ਤੁਹਾਡੇ ਪਿੰਡ ਦੇ ਵਿੱਚ। ਇਸ ਕਰਕੇ ਭਰਾਵੋ ਆਹ ਤੁਹਾਡੇ ਪਿੰਡ ਦੀ ਕਮੇਟੀ ਬੈਠੀ ਹੈਗੀ ਪੂਰੀ ਡਟ ਕੇ, ਆਹ ਪ੍ਰਧਾਨ ਜੀ ਬੈਠੇ ਨੇ ਪਿੰਡ ਇਕਾਈ ਦੇ, ਪੂਰੇ ਡਟ ਕੇ ਬੈਠੇ ਨੇ ਭਰਾਵੋ ਆਹ ਸਾਥੀਆਂ ਦੇ ਹੱਕ ਦੇ ਵਿੱਚ। ਇਸ ਕਰਕੇ ਅਸੀਂ ਭਰਾਵੋ ਇਹ ਕਹਿੰਦੇ ਆਗੇ ਵੀ ਬਾਈ ਕੱਲੇ ਕੱਲਿਆਂ ਦੀ ਲੜਾਈ ਨਹੀਂ ਹੈਗੀ, ਇਸ ਲਈ ਸਾਨੂੰ ਭਰਾਵੋ ਇਕੱਠੇ ਹੋ ਕੇ ਲੜਨ ਦੀ ਲੋੜ ਹੈਗੀ। ਇਸ ਕਰਕੇ ਆਓ ਇਕੱਠੇ ਹੋ ਕੇ ਲੜੀਏ ਤੇ ਆਪਣੇ ਜਿਹੜੇ ਅੱਜ ਸਰਕਾਰਾਂ ਕਿਸ ਤਰੀਕੇ ਨਾਲ ਹੱਲਾ ਲੈ ਕੇ ਆ ਰਹੀਆਂ ਨੇ, ਉਸ ਹੱਲੇ ਦੇ ਵਰਖਲਾਫ ਭਰਾਵੋ ਆਪਾਂ ਨੂੰ ਲੜਨਾ ਚਾਹੀਦਾ ਹੈ। ਦੋ ਤਿੰਨ ਵਲੰਟੀਅਰ ਬਲਾਕ ਦੇ, ਦੋ ਤਿੰਨ ਵਲੰਟੀਅਰ ਜਾਓ, ਜਿਹੜੇ ਕੋਈ ਆਪਣੇ ਬੰਦੇ ਨੇ ਉਧਰ, ਉਹਨਾਂ ਨੂੰ ਵਾਪਸ ਲੈ ਕੇ ਆਓ। ਆਪਾਂ ਇੱਥੇ ਬੈਠਣਾ ਹੈ, ਚਾਹੇ ਜੋ ਮਰਜ਼ੀ ਹੋ ਜਾਏ ਯਾਰ। ਤੁਹਾਨੂੰ ਇੱਧਰੋਂ ਸਟੇਜ ਤੋਂ ਹੁਕਮ ਹੋਊਗਾ ਵੀ ਇੱਧਰ ਜਾਣਾ ਹੈ ਜਾਂ ਕੀ ਕਰਨਾ ਹੈਗਾ, ਸਟੇਜ ਦਾ ਹੁਕਮ ਮੰਨਣਾ ਭਰਾਵੋ। ਜੇ ਤੁਸੀਂ ਆਹ ਲੋਕਾਂ ਨਾਲ ਆਏ ਹੋਗੇ, ਜੇ ਤੁਸੀਂ ਆਹ ਪਰਿਵਾਰਾਂ ਦੀ ਮਦਦ ਕਰਨ ਆਏ ਹੋ, ਫਿਰ ਭਰਾਵੋ ਆਪਾਂ ਡਟ ਕੇ ਇੱਥੇ ਬੈਠੋ, ਕੋਈ ਗੱਲ ਨਹੀਂ, ਤੁਹਾਨੂੰ ਇੱਥੋਂ ਸਟੇਜ ਤੋਂ ਹੁਕਮ ਦੇਵਾਂਗੇ। ਸਾਰੇ ਨਗਰ ਦੀਆਂ ਮਾਵਾਂ ਭੈਣਾਂ ਨੂੰ ਮੈਂ ਬੇਨਤੀ ਦੁਬਾਰਾ ਕਰਦਾ ਵੀ ਇੱਥੇ ਆਓ ਪੰਡਾਲ ਦੇ ਵਿੱਚ। ਆਹ ਪਿੰਡ ਦੇ ਲੋਕਾਂ ਨੂੰ, ਆਹ ਜਿਹੜਾ ਅੱਜ ਤੁਹਾਡੇ ਪਿੰਡ ਦੇ ਵਿੱਚ ਇੱਕ ਅਨਰਥ ਹੋਣ ਜਾ ਰਿਹਾ ਹੈ, ਲੋਕਾਂ ਦੇ ਘਰ ਢਾਹ ਕੇ ਇੱਥੇ ਮਤਲਬ ਉਹ ਕਿਸ ਤਰੀਕੇ ਨਾਲ ਆਇਆ ਕਿਹਾ ਜਾ ਰਿਹਾ ਭਰਾਵੋ ਵੀ ਇੱਥੇ ਉਹੀ ਰਾਜ ਆ ਰਿਹਾ ਹੈਗਾ ਜਿਹੜਾ ਔਰੰਗਜ਼ੇਬ ਦਾ ਰਾਜ ਸੀਗਾ, ਜਿਹੜਾ ਉਹ ਜ਼ਾਲਮ ਹਕੂਮਤ ਦਾ ਰਾਜ ਸੀਗਾ ਵੀ ਜਿਹਦਾ ਮਰਜ਼ੀ ਘਰ ਢਾਹ ਦਿਓ, ਜਿਹਦਾ ਮਰਜ਼ੀ ਖੇਤ ਲੁੱਟ ਲਓ। ਇਹ ਭਰਾਵੋ ਰਾਜ ਐ ਅੰਨ੍ਹਾ ਰਾਜ ਨਹੀਂ ਹੈਗਾ। ਇਸ ਕਰਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੁਹਾਡੇ ਨਾਲ ਡਟ ਕੇ ਖੜੀ ਹੈ। ਮਜ਼ਦੂਰ ਜਥੇਬੰਦੀਆਂ ਨਾਲ ਗੱਲ ਹੋਈ ਹੈ, ਮੁਕੇਸ਼ ਮਲੌਦ ਜੀ ਨਾਲ ਗੱਲ ਹੋਈ ਹੈ ਹੁਣੇ, ਮੇਰੀ ਪੱਤਰਕਾਰਾਂ ਨਾਲ ਗੱਲ ਹੋਈ ਹੈ ਹੁਣੇ। ਆ ਰਹੇ ਨੇ ਭਰਾਵੋ ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਉਹ ਮਤਲਬ ਸਾਡੇ ਮਜ਼ਦੂਰ ਭਰਾ, ਜਿਹੜੀਆਂ ਮਜ਼ਦੂਰ ਜਥੇਬੰਦੀਆਂ ਦੇ ਆਗੂ ਨੇਗੇ, ਬਿੱਕਰ ਸਿੰਘ ਹਸੋਆ, ਉਹ ਭਰਾਵੋ ਲਹਿਰੇ ਤੋਂ ਆਪਦੀ ਟੀਮ ਲੈ ਕੇ ਚੱਲ ਪਿਆਗਾ, ਉਹ ਪਹੁੰਚਣਾ ਤੁਹਾਡੇ ਵਿੱਚ। ਇਸ ਕਰਕੇ ਇੱਥੇ ਮਜ਼ਦੂਰ ਜਥੇਬੰਦੀਆਂ ਆ ਰਹੀਆਂ ਨੇਗੀਆਂ। ਇੱਥੇ ਪ੍ਰਗਟ ਕਾਲਾ ਝਾੜ ਜਿਹੜਾ ਕ੍ਰਾਂਤੀਕਾਰੀ ਯੂਨੀਅਨ ਦਾ ਆਗੂ ਹੈਗਾ, ਉਹ ਆਪਦੀ ਟੀਮ ਲੈ ਕੇ ਤੁਹਾਡੇ ਵਿੱਚ ਪਹੁੰਚ ਰਹੇਗਾ। ਇਸ ਕਰਕੇ ਅਸੀਂ ਇਹ ਘਰ ਕਿਸੇ ਵੀ ਹਾਲਤ ਦੇ ਵਿੱਚ ਨਹੀਂ ਢਾਉਣ ਦੇਵਾਂਗੇ। ਇਸ ਲਈ ਸਾਰੇ ਨਗਰ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਆਓ ਇਕੱਠੇ ਹੋ ਕੇ ਹਾਂ ਦਾ ਨਾਰਾ ਮਾਰੀਏ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।